ਸਾਈਬਰ ਕ੍ਰਾਈਮ ਦੇ ਖੇਤਰ 'ਚ ਲੋਕਾਂ ਦੀਆਂ ਜੇਬਾਂ ਤੇ ਡਾਕਾ ਮਾਰਨ ਲਈ ਕਈ ਠੱਗ ਤਿਆਰ ਬੈਠੇ ਰਹਿੰਦੇ ਨੇ। ਸਾਈਬਰ ਫਰਾਡ ਲਈ ਉਹ ਨਿੱਤ ਨਵੇਂ ਹੱਥਕੰਡੇ ਅਪਣਾ ਰਹੇ ਨੇ ਅਤੇ ਨਵੀਆਂ ਤਕਨੀਕਾਂ ਲੈ ਕੇ ਆ ਰਹੇ ਨੇ। ਇਸ ਵਾਰ ਵੀ ਠੱਗੀ ਦਾ ਨਵਾਂ ਤਰੀਕਾ ਮਾਰਕੀਟ ਵਿੱਚ ਆਇਆ ਹੈ। ਇਹ ਇੰਨਾ ਖਤਰਨਾਕ ਅਤੇ ਚਲਾਕੀ ਭਰਿਆ ਹੈ ਕਿ ਜਦੋਂ ਤੱਕ ਤੁਹਾਨੂੰ ਇਸ ਧੋਖਾਧੜੀ ਬਾਰੇ ਪਤਾ ਲੱਗੇਗਾ, ਉਦੋਂ ਤੱਕ ਤੁਹਾਡਾ ਬੈਂਕ ਖਾਤਾ ਖਾਲੀ ਹੋ ਜਾਵੇਗਾ। ਅਜਿਹੇ ਕਈ ਮਾਮਲੇ ਦਿੱਲੀ ਦੇ ਸਾਈਬਰ ਸੈੱਲ ਤੱਕ ਪਹੁੰਚ ਚੁੱਕੇ ਨੇ। ਆਨਲਾਈਨ ਪੇਮੈਂਟ ਤੋਂ ਲੈ ਕੇ ਕ੍ਰੈਡਿਟ ਅਤੇ ਡੈਬਿਟ ਕਾਰਡ ਭੁਗਤਾਨਾਂ ਤੱਕ ਕੋਈ ਵੀ ਸਹੂਲਤ ਆਨਲਾਈਨ ਲੈਣ ਤੋਂ ਬਾਅਦ ਕੰਪਨੀਆਂ ਅਤੇ ਬੈਂਕ ਅਕਸਰ ਤੁਹਾਨੂੰ ਕਾਲ ਕਰਦੇ ਨੇ ਅਤੇ ਫੀਡਬੈਕ ਲੈਂਦੇ ਨੇ। ਅੱਜਕੱਲ ਸਾਈਬਰ ਸੁਰੱਖਿਆ ਕਾਰਨ ਕਈ ਬੈਂਕਾਂ ਨੇ ਕੋਈ ਵੀ ਪੇਮੈਂਟ ਕਰਨ ਤੋਂ ਪਹਿਲਾਂ ਰਜਿਸਟਰਡ ਮੋਬਾਈਲ ਤੇ ਕਾਲ ਕਰਕੇ ਗਾਹਕ ਤੋਂ ਫੀਡਬੈਕ ਲੈਣਾ ਵੀ ਲਾਜ਼ਮੀ ਕਰ ਦਿੱਤਾ ਹੈ, ਤਾਂ ਜੋ ਹੋਰ ਕੋਈ ਬੰਦਾ ਗਾਹਕ ਨਾਲ ਪੈਸੇ ਦੀ ਠੱਗੀ ਨਾ ਕਰ ਸਕੇ। ਹਾਲਾਂਕਿ ਕਈ ਵਾਰ ਸਾਈਬਰ ਅਪਰਾਧੀ ਵੀ ਅਜਿਹੀਆਂ ਸਹੂਲਤਾਂ ਦੀ ਵਰਤੋਂ ਕਰਕੇ ਆਪਣਾ ਕੰਮ ਕਰ ਲੈਂਦੇ ਨੇ। ਤੁਹਾਨੂੰ ਯਾਦ ਹੋਵੇਗਾ ਕਿ ਕਰੋਨਾ ਦੇ ਆਉਣ ਤੋਂ ਬਾਅਦ ਜਦੋਂ ਟੀਕਾਕਰਨ ਹੋਇਆ ਸੀ ਤਾਂ ਤੁਹਾਨੂੰ ਅਕਸਰ ਫੋਨ ਆਉਂਦਾ ਸੀ ਕਿ ਤੁਸੀਂ ਟੀਕਾਕਰਨ ਕਰਵਾ ਲਿਆ ਹੈ ਜਾਂ ਨਹੀਂ, ਕਿਰਪਾ ਕਰਕੇ ਜਵਾਬ ਦਿਓ ਅਤੇ ਟੀਕਾਕਰਨ ਕਰਵਾਓ। ਤੁਸੀਂ ਵੀ ਅਜਿਹਾ ਫੀਡਬੈਕ ਦਿੱਤਾ ਹੋਵੇਗਾ। ਹਾਲਾਂਕਿ ਹੁਣ ਇੱਕ ਬਟਨ ਦਬਾਉਣ ਨਾਲ ਤੁਹਾਨੂੰ ਭਾਰੀ ਨੁਕਸਾਨ ਹੋ ਸਕਦਾ ਹੈ। ਦਿੱਲੀ ਪੁਲਿਸ ਨਾਲ ਜੁੜੇ ਸਾਈਬਰ ਮਾਹਿਰ ਕਿਸਲੇ ਚੌਧਰੀ ਦਾ ਕਹਿਣਾ ਹੈ ਕਿ ਇਸ ਵਾਰ ਇੱਕ ਹੋਰ ਸਾਈਬਰ ਫਰਾਡ ਮਾਰਕੀਟ ਵਿੱਚ ਆਇਆ ਹੈ। ਇਸ ਵਿੱਚ ਕਿਸੇ ਵੀ ਨੰਬਰ ਤੋਂ ਇੱਕ ਆਮ ਕਾਲ ਆਉਂਦੀ ਹੈ, ਉੱਥੋਂ ਇੱਕ ਕੁੜੀ ਦੀ ਆਵਾਜ਼ ਆਉਂਦੀ ਹੈ ਅਤੇ ਤੁਹਾਨੂੰ ਪੁੱਛਦੀ ਹੈ ਕਿ ਤੁਸੀਂ ਕਰੋਨਾ ਦਾ ਟੀਕਾ ਲਗਾਇਆ ਹੈ ਜਾਂ ਨਹੀਂ, ਜੇਕਰ ਹਾਂ ਤਾਂ ਇੱਕ ਦਬਾਓ, ਜੇਕਰ ਨਹੀਂ ਤਾਂ ਦੋ ਦਬਾਓ। ਆਮ ਤੌਰ ਤੇ ਜਦੋਂ ਲੋਕਾਂ ਨੇ ਜਦੋਂ ਵੈਕਸੀਨ ਲਗਵਾਈ ਹੁੰਦੀ ਹੈ ਤਾਂ ਉਹ ਤੁਰੰਤ ਫੀਡਬੈਕ ਲਈ ਬਟਨ ਦਬਾਉਂਦੇ ਨੇ ਅਤੇ ਇੱਥੋਂ ਹੀ ਖੇਡ ਸ਼ੁਰੂ ਹੁੰਦਾ ਹੈ। ਕਿਸਲੇ ਦਾ ਕਹਿਣਾ ਹੈ ਕਿ ਜਿਵੇਂ ਹੀ ਤੁਸੀਂ ਇੱਕ ਜਾਂ ਦੋ ਬਟਨ ਦਬਾਉਂਦੇ ਹੋ ਤਾਂ ਤੁਹਾਡਾ ਫੋਨ ਹੈਕ ਹੋ ਜਾਵੇਗਾ। ਜਦੋਂ ਤੱਕ ਤੁਸੀਂ ਕੁਝ ਸਮਝੋਗੇ, ਤੁਹਾਡਾ ਫੋਨ ਸਾਈਬਰ ਹੈਕਰਾਂ ਦੇ ਹੱਥਾਂ ਵਿੱਚ ਆ ਚੁੱਕਾ ਹੋਵੇਗਾ ਅਤੇ ਤੁਹਾਡੇ ਖਾਤੇ ਵਿੱਚੋਂ ਪੈਸੇ ਉੱਡ ਜਾਣਗੇ। ਕਿਸਲੇ ਦਾ ਕਹਿਣਾ ਹੈ ਕਿ ਸਾਈਬਰ ਅਪਰਾਧੀ ਇੰਨੇ ਚੁਸਤ ਨੇ ਕਿ ਉਹ ਜਾਣਦੇ ਨੇ ਕਿ ਕਿਸੇ ਵਿਅਕਤੀ ਨੂੰ ਕਿਵੇਂ ਫਸਾਉਣਾ ਹੈ। ਉਹ ਅਜਿਹੀਆਂ ਗੱਲਾਂ ਲੈ ਕੇ ਆ ਰਹੇ ਨੇ ਕਿ ਕਿਸੇ ਵਿਅਕਤੀ ਨੂੰ ਇਹ ਅਹਿਸਾਸ ਵੀ ਨਹੀਂ ਹੋਵੇਗਾ ਕਿ ਇਹ ਧੋਖਾਧੜੀ ਦਾ ਤਰੀਕਾ ਵੀ ਹੋ ਸਕਦਾ ਹੈ। ਇਸ ਲਈ ਬਹੁਤ ਸੁਚੇਤ ਰਹੋ, ਕੋਈ ਵੀ ਜੰਕ ਕਾਲ ਨਾ ਚੁੱਕੋ, ਜੇ ਚੁੱਕੀ ਗਈ ਹੈ ਤਾਂ ਕਿਸੇ ਕਿਸਮ ਦਾ ਜਵਾਬ ਨਾ ਦਿਓ।